ਕਿੰਨੀ ਕਮਾਈ ਹੋ ਜਾਂਦੀ ਆ? ਦੋ ਸੌ ਤਿੰਨ ਸੌ ਬਚਦਾ ਵਾ ਸਾਰੇ ਦਿਨ ਚ?
ਬਚਦਾ ਨਹੀਂ, ਚਾਲੀ ਰੁਪਏ ਬਚ ਜਾਂਦੇ।
ਬਚਦਾ ਨਹੀਂ ਆ। ਚਾਲੀ ਰੁਪਈਏ ਸਾਰਾ ਦਿਨ ਲਾ ਕੇ।
ਹਾਂਜੀ। ਹਾਂਜੀ, ਉਹ ਵੀ ਵੀਹ ਤੀਹ ਰੁਪਏ ਦਾ
ਤੇ ਤੈਨੂੰ ਆਹ ਕਿਹਨੇ ਕਿਹਾ ਸੀ ਛੱਲੀਆਂ ਤੇ ਕੰਮ ਕਰਨ ਨੂੰ ਰਾਜੇ?
ਇਹ ਕਿਹਾ ਤਾਂ ਵੈਸੇ ਕਿਸੇ ਨੇ ਨਹੀਂ ਸੀਗਾ। ਇਹ ਅਸੀਂ ਨਾ ਮਤਲਬ ਮੈਂ ਦਿਹਾੜੀ ਜਾਂਦਾ ਹੁੰਦਾ ਸੀਗਾ ਤੇ ਮੇਰੇ ਨਾ ਐਕਚੁਅਲੀ ਪੈਸੇ ਮਰ ਗਏ ਸੀਗੇ।
ਦਿਹਾੜੀ? ਅੱਛਾ। ਅੱਛਾ, ਨਹੀਂ ਦਿੱਤੇ ਪੈਸੇ ਕਿਸੇ ਨੇ?
ਹਾਂਜੀ, ਪੈਸੇ ਨਹੀਂ ਦਿੱਤੇ, ਫਿਰ ਇਹ ਕਰਕੇ ਫਿਰ ਮੈਂ ਆਹੀ ਰੁਜ਼ਗਾਰ ਖੋਲ੍ਹਿਆ।
ਤੇ ਆਹ ਕੌਣ ਨਾਲ ਭੈਣ?
ਇਹ ਮੇਰੀ ਵਾਈਫ ਹੈ।
ਤੇ ਹੋਰ ਕੋਈ ਕੰਮ ਨਹੀਂ ਕਰ ਸਕਦੇ ਕੀ ਨਾਲ? ਜਿਵੇਂ ਸਬਜ਼ੀ ਸੁਬਜ਼ੀ ਵੇਚ ਲਓ।
ਹੋਰ ਹਾਂਜੀ, ਉਹ ਵੀ ਕਰਨਾ ਜੀ ਹੁਣ ਰੇਹੜੀ ਤੋਂ ਸਾਧਨ ਤੋਂ ਬਗੈਰ ਤਾਂ ਨਹੀਂ।
ਰੇਹੜੀ ਤੇ ਰੇਹੜੀ ਤੇ ਹੋ ਜਾਊਗਾ?
ਹਾਂਜੀ, ਹੁਣ ਪੈਸੇ ਤੇ।
ਰੇਹੜੀ ਹੋ ਜੇ, ਨਾਲ ਸਬਜ਼ੀ ਪਾ ਲਈ ਹੈ।
ਹਾਂਜੀ।
ਸਬਜ਼ੀ ਪਾ ਲਓ ਨਾਲ, ਹਨਾ?
ਹਾਂਜੀ।
ਉਹ ਫਿਰ ਕੰਮ ਵਧੀਆ ਹੋ ਜਾਊਗਾ ਨਾ।
ਹਾਂਜੀ ਹਾਂਜੀ।
ਇਹ ਕਿੰਨੇ ਦੀਆਂ ਸਾਰੀਆਂ?
ਕੋਈ ਨਹੀਂ ਬਾਬਾ ਜੀ।
ਕਿੰਨੇ ਦੀ? ਨਹੀਂ, ਇਹ ਤਰ੍ਹਾਂ ਨਹੀਂ ਦੇਣੀ ਆ ਮਾਇਆ ਰਾਜੇ। ਤੈਨੂੰ ਪਤਾ ਤੇ ਹੋਵੇ ਕਿ ਤੇਰੇ ਭਰਾ ਜਿਉਂਦੇ ਨੇ, ਗੁਰਸਿੱਖ ਹੈ ਤੂੰ, ਸਾਡਾ ਭਰਾ ਹੈ ਤੂੰ, ਸਾਨੂੰ ਇੱਕ ਛੱਲੀ ਖਵਾ ਪਹਿਲੇ ਹੈ। ਤੁਸੀਂ ਸਾਡੇ ਗੁਰਸਿੱਖ ਭੈਣ ਭਰਾ ਹੋ, ਜੇ ਤੁਸੀਂ ਅੱਜ ਸੜਕਾਂ ਤੇ ਬਹਿ ਕੇ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਬੈਠੇ ਹੋ, ਹਨਾ, ਤੇ ਸਾਡਾ ਫਰਜ਼ ਬਣਦਾ ਕਿ ਤੁਹਾਨੂੰ ਸਟੈਂਡ ਕਰੀਏ। ਸਾਨੂੰ ਵੀ ਦੁੱਖ ਹੁੰਦਾ ਸਾਡੇ ਭਰਾ। ਇਹ ਚਾਰ ਛੱਲੀਆਂ ਵਾ, ਆ ਕਿੰਨੇ ਤੁਸੀਂ ਪੈਸੇ ਕਮਾ ਲੋਗੇ? ਸਾਢੇ ਤਿੰਨ ਸੌ ਦੀ ਲੈ ਕੇ ਸਾਢੇ ਪੰਜ ਸੌ ਦੀ ਵੇਚ ਲੋਗੇ, ਦੋ ਸੌ ਕਮਾ ਲੋਗੇ।
ਹਾਂਜੀ।
ਇਹੀ ਹੈ ਨਾ। ਧੰਨ ਗੁਰੂ ਰਾਮਦਾਸ। ਇਹ ਜਿਹੜੇ ਕਹਿੰਦੇ ਨਾ ਕਿ ਸਿੱਖਾਂ ਦੇ ਹਾਲਾਤ ਕੀ ਆ, ਆਹ ਦੇਖ ਲਓ, ਆਹ ਮੇਰਾ ਭਰਾ ਵਾ ਅੰਮ੍ਰਿਤਧਾਰੀ ਗੁਰਸਿੱਖ ਆ। ਪਹਿਲਾ ਜਿਹੜਾ ਦਾਨ ਆਪਣੇ ਗੁਰਸਿੱਖਾਂ ਲਈ ਆ, ਜਿਹੜੇ ਕਹਿੰਦੇ ਨਾ ਜੀ ਆ ਨਿਰਵੈਰ ਭਾਰੀ ਦੀ ਸਿੱਖਾਂ ਲਈ ਕਰਦੇ ਹੋ, ਯਾਰ ਮੇਰੇ ਆਪਣੇ ਰੁਲਦੇ ਹੋਣ ਤੇ ਮੈਂ ਆਪਣਿਆਂ ਨੂੰ ਛੱਡ ਕੇ ਕਿੱਥੇ ਭੱਜਾਂ, ਦੱਸੋ? ਮੇਰੇ ਗੁਰੂ ਦਾ ਹੁਕਮ ਹੈ ਕਿ ਭਾਈ ਪਹਿਲਾਂ ਆਪਣਿਆਂ ਨੂੰ ਦੇਖ, ਬਾਕੀ ਅਸੀਂ ਇਨਸਾਨੀਅਤ ਨੂੰ ਪਿਆਰ ਕਰਦੇ ਹਾਂ। ਕੋਈ ਹਿੰਦੂ ਹਿੰਦੂ ਵੀਰ ਵੀ ਹੋਵੇ, ਉਹ ਵੀ ਅਸੀਂ ਗਲ ਲਾਉਣ ਨੂੰ ਤਿਆਰ ਹਾਂ, ਕੋਈ ਐਡੀ ਗੱਲ ਨਹੀਂ।